ਹੁਣ ਵਿਚੋਲਾ ਘੇਰ ਲਿਆ ਸਾਡਾ ਤੁਸੀਂ।
ਹਾਂ ਵਿਚੋਲਾ ਵਿਚੋਲੇ ਨੂੰ ਮੈਂ
ਨਹੀਂ ਤਾਂ ਘੇਰਨਾ ਪੈਣਾ, ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੁੰਦਾ ਵਾ।
ਭਰਾਵਾ, ਅੱਗੇ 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 ਖਾਣ ਪੀਣ ਨੂੰ ਮਿਲਦਾ ਸਭ ਕੁਝ ਨਾਲ ਚਾਹ ਦੇ। ਅੱਜ ਕਿਤੇ ਤੂੰ ਲੈ ਕੇ ਆ ਡੱਬਾ ਉੱਤੇ।
ਆਹ ਸਹੀ ਗੱਲ ਬਣਦਾ ਤਾਂ ਅੱਜ ਤਾਂ ਇੱਧਰ ਹੀ ਸੀ।
ਜਾਂ ਸਰੋਵਰ ਭੱਜ ਆਇਆ ਬਾਹਰ ਲੈ ਕੇ।
ਅੱਜ ਇਧਰੋਂ ਬਣਦਾ।
ਡੱਬਾ ਲਿਆਂਦਾ ਰਹਿ ਕਿੱਥੇ ਆ?
ਯਾਰ ਡੱਬਾ ਹੁਣ ਦੱਸ ਤੂੰ ਸ਼ਗਨ ਆਇਆ ਉਹ ਤਾਂ ਤੂੰ ਉਧਰ ਲਿਆ ਡੱਬਾ ਜਾਂ ਚੱਕ ਲਿਆ।
ਉਹ ਖਾ ਲਿਆ ਵਾ ਵੀਰ ਜੀ, ਉਹ ਤਾਂ ਖਾ ਲਿਆ, ਉਹ ਖਾ ਲਿਆ ਵਾ।
ਚਲਾ ਚੱਲਦੇ।
ਚੱਲ ਚੱਲ ਮਾਂ, ਚੱਲ ਚੱਲ ਗਏ।
ਹਾਂ
ਜਿਆਦੇ ਪ੍ਰਾਹੁਣਾ, ਜਿਆਦੇ ਘਰਾਂ ਦਾ ਪ੍ਰਾਹੁਣਾ ਤਾਂ ਭੁੱਖਾ ਹੀ ਹੁੰਦਾ ਹਮੇਸ਼ਾ ਹੀ, ਭਾਵੇਂ ਜੋ ਮਰਜ਼ੀ ਹੋਵੇ।
ਜੀ ਰਿਆ।
ਸਾਡੇ ਕੋਲ ਮੈਂ ਤਾਂ ਆਪ ਫੋਕੀ ਪਰ ਚਾਹ ਪੀਂਦੀ ਸੀ, ਇਹਨੂੰ ਵੀ ਫੋਕੀ ਫੜਾ ਦਿੱਤੀ।
ਨਹੀਂ ਕੀ ਕਹਿੰਦਾ ਨਾਲ ਦੋ?
ਤੁਸੀਂ ਸ਼ੁਕਰ ਕਰੇ ਫੁੱਕੀ ਜੇ ਫੋਕੀ ਚਾਹ ਮਿਲ ਗਈ ਇਹਨੂੰ।
ਨਹੀਂ ਨਾਲ ਕੀ ਕਹਿੰਦਾ ਕੋ ਦੋ?
ਆਹੋ।
ਚਾਹ ਨਹੀਂ।
ਖੜ ਜੇ, ਖੜ ਜੇ, ਨਹੀਂ ਆਵੇ ਤੁਹਾਨੂੰ ਲਿਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਪੰਜਾਬੀ ਜੀਵਨ ਚੈਨਲ ਨਾਲ ਤੇ ਮੈਂ ਜੀਵਨਜੋਤ ਕੌਰ। ਇਸ ਚੈਨਲ ਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਮੋਟੇ ਜਾਣੀ ਜਸਕਰਨਵੀਰ ਤੇ ਗੱਗੂ ਦੇ ਦੋਸਤ ਸਨੋਵਰ ਬੱਲ ਬਾਰੇ। ਤੁਸੀਂ ਸਾਰੇ ਸਨੋਵਰ ਬੱਲ ਨੂੰ ਤਾਂ ਜਾਣਦੇ ਹੀ ਆ। ਅਕਸਰ ਹੀ ਤੁਸੀਂ ਸਾਰਿਆਂ ਨੇ ਸਨੋਵਰ ਨੂੰ ਗੱਗੂ ਹੁਣਾਂ ਦੇ ਤੇ ਹਰਮਨ ਖੋਸਾ ਦੇ ਬਲੌਗਾਂ ਵਿੱਚ ਦੇਖਿਆ ਹੀ ਹੋਣਾ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਸਾਰੇ ਦੋਸਤ ਇਕੱਠੇ ਹੋ ਕੇ ਕੋਈ ਨਾ ਕੋਈ ਪ੍ਰੈਂਕ ਕਰਦੇ ਰਹਿੰਦੇ ਹਨ, ਪਰ ਇਸ ਵਾਰ ਇਹ ਪ੍ਰੈਂਕ ਨਹੀਂ ਕਰ ਰਹੇ, ਸੱਚਮੁੱਚ ਹੀ ਸਨੋਵਰ ਦਾ ਵਿਆਹ ਪੱਕਾ ਹੋ ਗਿਆ। ਲੋਕਾਂ ਨੂੰ ਅਜੇ ਵੀ ਲੱਗ ਰਿਹਾ ਹੈ ਕਿ ਇਹ ਸਾਰੇ ਪ੍ਰੈਂਕ ਕਰ ਰਹੇ ਹਨ, ਪਰ ਇਸ ਵਾਰ ਇਹ ਪ੍ਰੈਂਕ ਨਹੀਂ ਕਰ ਰਹੇ। ਇਸ ਵਾਰ ਸੱਚਮੁੱਚ ਹੀ ਸਨੋਵਰ ਦਾ ਵਿਆਹ ਹੋ ਰਿਹਾ ਹੈ, ਕਿਉਂਕਿ ਸਨੋਵਰ ਦਾ ਪਰਿਵਾਰ ਸਨੋਵਰ ਨੂੰ ਵਿਆਹ ਕਰਾਉਣ ਲਈ ਕਾਫੀ ਟਾਈਮ ਤੋਂ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਹਰ ਵਾਰ ਟਾਲ ਰਿਹਾ ਸੀ, ਕਿਉਂਕਿ ਹੁਣ ਤੱਕ ਉਸ ਨੂੰ ਕੋਈ ਕੁੜੀ ਪਸੰਦ ਹੀ ਨਹੀਂ ਸੀ ਆ ਰਹੀ। ਹੁਣ ਆਖਰ ਉਹ ਕੁੜੀ ਦਾ ਰਿਸ਼ਤਾ ਆਇਆ ਜੋ ਸਨੋਵਰ ਦੇ ਦਿਲ ਨੂੰ ਭਾ ਗਈ। ਸਨੋਵਰ ਨੂੰ ਕੁੜੀ ਪਸੰਦ ਆ ਗਈ ਤੇ ਵਿਆਹ ਦੀ ਤਰੀਕ ਵੀ ਪੱਕੀ ਹੋ ਚੁੱਕੀ ਆ। ਸਾਰੇ ਸਨੋਵਰ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਜੁੜ ਚੁੱਕੇ ਹਨ। ਸਨੋਵਰ ਨੂੰ ਖੁਦ ਵੀ ਵਿਆਹ ਦਾ ਬਹੁਤ ਚਾਅ ਹੈ। ਵਿਆਹ ਦਾ ਚਾਅ ਤਾਂ ਹਰੇਕ ਨੂੰ ਹੁੰਦਾ, ਕਿਉਂਕਿ ਵਿਆਹ ਇੱਕ ਐਸਾ ਲੱਡੂ ਹੈ ਜਿਸ ਨੇ ਖਾ ਲਿਆ ਉਹ ਵੀ ਪਛਤਾਉਂਦਾ ਤੇ ਜਿਸ ਨੇ ਨਹੀਂ ਖਾਧਾ ਉਹ ਵੀ ਪਛਤਾਉਂਦਾ। ਇਹ ਇੱਕ ਕਹਾਵਤ ਕਹੀ ਜਾਂਦੀ ਹੈ। ਪਰਿਵਾਰ ਵਾਲੇ ਵੀ ਬਹੁਤ ਖੁਸ਼ ਆ। ਘਰ ਪਰਿਵਾਰ ਵਿੱਚ ਮਠਿਆਈਆਂ ਬਣਾਉਣ ਲਈ ਹਲਵਾਈ ਵੀ ਲੱਗ ਚੁੱਕਾ ਹੈ ਤੇ ਵਿਆਹ ਦੇ ਕਾਰਡ ਵੰਡਣੇ ਵੀ ਸ਼ੁਰੂ ਹੋ ਚੁੱਕੇ ਹਨ। ਹੁਣ ਜਲਦ ਹੀ ਸਾਨੂੰ ਉਹਨਾਂ ਦੇ ਵਿਆਹ ਦੇ ਬਲੌਗ ਵੀ ਦੇਖਣ ਨੂੰ ਮਿਲਣਗੇ। ਲੜਕੀ ਦਾ ਨਾਂ ਟੀ ਤੋਂ ਸ਼ੁਰੂ ਹੁੰਦਾ ਹੈ। ਹੁਣ ਦੇਖਦੇ ਹਾਂ ਉਹ ਕੌਣ ਖੁਸ਼ਨਸੀਬ ਹੋਵੇਗੀ ਜੋ ਸਨੋਵਰ ਦੀ ਜੀਵਨ ਸਾਥੀ ਬਣੇਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ। ਧੰਨਵਾਦ ਜੀ, ਰੱਬ ਰਾਖਾ।